ਸਭ ਤੋਂ ਵਧੀਆ ਚੀਜ਼ ਹੈ ਜੀ ਗੋਕਸ਼ੂਰਾ।
ਗੋਕਸ਼ੂਰਾ।
ਗੋਕਸ਼ੂਰਾ ਜਿਹਨੂੰ ਅਸੀਂ ਭਖੜਾ ਕਹਿੰਦੇ ਆ। ਆਪਣੇ ਆਮ ਪਿੰਡਾਂ 'ਚ ਆਪਾਂ ਖੇਡਦੇ ਹੁੰਦੇ ਸੀ, ਝਾੜੀਆਂ 'ਚ ਪੈਰਾਂ ਨੂੰ ਚੰਬੜ ਜਾਂਦਾ ਸੀ। ਉਹ ਉਹ ਜਿਹੜਾ ਭਖੜਾ ਹੈ ਨਾ, ਗੋਕਸ਼ੂਰਾ ਜਿਹੜਾ, ਉਹਨੂੰ ਲਿਆ ਕੇ ਘਰੇ ਚੰਗੀ ਤਰ੍ਹਾਂ ਧੋ ਲਓ। ਪੰਸਾਰੀ ਤੋਂ ਮਿਲ ਜਾਂਦਾ ਜੇ ਆਪਾਂ ਮਿਹਨਤ ਨਹੀਂ ਕਰਨੀ। ਧੋ ਲਓ, ਧੋ ਕੇ ਉਹਦਾ ਪਾਣੀ ਜਿਹਾ ਕੱਢ ਕੇ, ਚੰਗੀ ਉਹਦੀ ਮੈਲ ਮੂਲ ਕੱਢ ਕੇ ਉਹਨੂੰ ਇੱਕ ਦਿਨ ਸੁਕਾ ਲਓ ਛਾਂ 'ਚ। ਸੁਕਾ ਕੇ ਉਹਦਾ ਪਾਊਡਰ ਬਣਾ ਲਓ। ਇੱਕ ਚਮਚਾ, ਜਦੋਂ ਤੁਹਾਡੀ ਉਮਰ ਪੈਂਤੀ ਚਾਲੀ ਸਾਲ ਦੀ ਹੋ ਗਈ, ਇੱਕ ਚਮਚਾ ਰੋਜ਼ ਖਾਣਾ ਸ਼ੁਰੂ ਕਰ ਦਿਓ। ਸਰ, ਬੀਰਜ ਵਰਧਕ ਆ ਉਹ, ਖੂਨ ਨੂੰ ਸਾਫ਼ ਕਰਦਾ ਤੇ ਪਲੱਸ ਤੁਹਾਡੇ ਬਾਥਰੂਮ ਨੂੰ, ਯੂਰਿਨ ਨੂੰ ਤੇ ਬਲੈਡਰ ਦੇ ਵਿੱਚ ਤੁਹਾਡੀ ਜਿਹੜੀ ਕਿਡਨੀ ਆ, ਤੁਹਾਨੂੰ ਕੋਈ ਐ ਨਹੀਂ ਕਹੂਗਾ ਜ਼ਿੰਦਗੀ 'ਚ ਵੀ ਕਿਡਨੀ ਟਰਾਂਸਪਲਾਂਟ ਕਰਾਉਣੀ ਪਊਗੀ ਜੇ ਤੁਸੀਂ ਕਿਤੇ ਉਹ ਪਾਊਡਰ ਇਕੱਲਾ ਹੀ ਖਾਈ ਗਏ।
ਅੱਛਾ ਜੀ।
ਦਮ ਹੈ ਜੀ।
ਤੁਸੀਂ ਵੀ ਬਣਾਉਣੇ ਹੋ?
ਆਹ ਦੇਖੋ, ਅਸੀਂ ਤਾਂ ਫਿਰ ਵਿੱਚ ਹੋਰ ਸਾਡੇ ਵੈਦ ਜੀ ਆਪਦੀ ਵੈਦਗਿਰੀ ਘੋਟਦੇ ਆ। ਉਹ ਉਹਦਾ ਐ ਹੁੰਦਾ ਵੀ ਇਹ ਫਿਰ ਪਰਮਾਨੈਂਟ ਹੋ ਜਾਂਦੀਆਂ ਨੇ ਚੀਜ਼ਾਂ, ਪਰ ਜਿਹੜੀਆਂ ਕਿ ਰੂਟੀਨ 'ਚ ਨੇ, ਜਿਵੇਂ ਹੁਣ ਮੰਨ ਲਓ ਤੁਸੀਂ ਰੋਟੀ ਖਾਂਦੇ ਹੋ, ਰੋਟੀ ਨਾਲ ਪਿਆਜ਼ ਰੱਖ ਲਿਆ, ਰੋਟੀ ਨਾਲ ਤੁਸੀਂ ਅਚਾਰ ਵੀ ਰੱਖ ਲਿਆ, ਕਦੇ ਚਟਣੀ ਵੀ ਬਣ ਗਈ, ਤਾਂ ਮੈਂ ਕਹਿੰਦਾ ਹੁੰਦਾ ਵੀ ਇੱਕ ਆਹ ਵੀ ਰੱਖ ਲਿਆ ਕਰੋ ਚਮਚਾ, ਵੀ ਰੋਟੀ ਖਾ ਕੇ ਹਟੇ, ਮੂੰਹ 'ਚ ਚਮਚਾ ਪਾ ਕੇ ਪਾਣੀ ਪੀ ਲਓ, ਕਿੱਡੀ ਕੁ ਗੱਲ ਆ।